ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਖਾਸ ਖਬਰ ਜਿਹੜੀ ਪਹਿਲੀ ਜਿਹੜੀ ਤੁਹਾਡੇ ਅੱਗੇ ਰੱਖਣ ਜਾ ਰਹੇ ਹਾਂ ਜੀ, ਪੰਜਾਬ ਨੂੰ ਜਿਹੜਾ ਹੋਵੇਗਾ ਨਵੀਆਂ ਚੱਲੀਆਂ ਟ੍ਰੇਨਾਂ ਦਾ ਬਹੁਤ ਵੱਡੇ ਪੱਧਰ ਤੇ ਲਾਭ। ਜੀ ਹਾਂ, ਅੰਮ੍ਰਿਤਸਰ ਨਵੀਂ ਦਿੱਲੀ ਵਿਚਾਲੇ ਜਿਹੜੀ ਦੌੜੇਗੀ ਟ੍ਰੇਨ ਵੰਦੇ ਭਾਰਤ ਟ੍ਰੇਨ, ਇਹ ਸ਼ੁੱਕਰਵਾਰ ਛੱਡ ਹਫ਼ਤੇ 'ਚ 6 ਦਿਨ ਜਿਹੜਾ ਚੱਲੇਗੀ ਵੰਦੇ ਭਾਰਤ ਟ੍ਰੇਨ। ਬਿਆਸ, ਜਲੰਧਰ, ਕੈਂਟ, ਫਗਵਾੜਾ, ਲੁਧਿਆਣਾ ਤੇ ਅੰਬਾਲੇ ਤੋਂ ਹੁੰਦੀ ਹੋਈ, ਜਿਹੜੀ ਅੰਬਾਲਾ ਕੈਂਟ ਤੋਂ ਹੁੰਦੀ ਹੋਈ ਪਹੁੰਚੇਗੀ ਦਿੱਲੀ। ਜੀ ਹਾਂ, 31 ਦਸੰਬਰ ਤੋਂ ਰੈਗੂਲਰ ਸਵੇਰੇ 6 ਵਜੇ 8:05 ਤੇ ਜਿਹੜਾ ਅੰਮ੍ਰਿਤਸਰ ਤੋਂ ਚੱਲੇਗੀ ਟ੍ਰੇਨ ਇਹ, ਤੇ ਦਿੱਲੀ ਤੋਂ ਟ੍ਰੇਨ ਦੁਪਹਿਰ 3:15 ਵਜੇ ਜਿਹੜੀ ਰਵਾਨਾ ਹੋਵੇਗੀ। ਸਟੇਸ਼ਨਾਂ ਤੇ ਜਿਹੜੀ ਸਿਰਫ ਤੇ ਸਿਰਫ ਜਿਹੜਾ ਇਹ ਟ੍ਰੇਨ ਹੈਗੀ ਹੈ 2-2 ਮਿੰਟ ਹੀ ਜਿਹੜਾ ਰੁਕੇਗੀ। ਤੇ ਇਸੇ ਦੇ ਨਾਲ ਹੀ ਇੱਕ ਹੋਰ ਵੱਡੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਰਮਨੀ ਤੋਂ ਜਿਹੜਾ ਇੱਕ ਵਿਅਕਤੀ ਸਾਈਕਲ ਤੇ ਗੋਲਡ ਟੈਂਪਲ ਪਹੁੰਚਿਆ ਇੱਕ ਸ਼ਖਸ, ਉਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੀ ਹਾਂ, ਸ਼੍ਰੀ ਹਰਿਮੰਦਰ ਸਾਹਿਬ ਪਹੁੰਚਿਆ ਜਰਮਨ ਦਾ ਇੱਕ ਵਿਅਕਤੀ, ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਜਿਹੜਾ ਸਾਈਕਲ ਤੇ ਤੈਅ ਕੀਤਾ ਉਸ ਵਿਅਕਤੀ ਨੇ। ਪੰਜਾਬ 'ਚ ਸ਼੍ਰੀ ਹਰਿਮੰਦਰ ਸਾਹਿਬ ਇੱਕ ਅਜਿਹੀ ਧਰਤੀ ਹੈ, ਤੁਸੀਂ ਆਪ ਹੀ ਜਾਣਦੇ ਹੋ, ਜਿਹੜੇ ਦੇਸ਼ ਵਿਦੇਸ਼ ਤੋਂ ਜਿਹੜੇ ਸਾਡੇ ਨਾਲ ਦਰਸ਼ਕ ਜੁੜੇ ਨੇ ਉਹਨਾਂ ਨੂੰ ਵੀ ਦੱਸ ਦਈਏ ਕਿ ਪੰਜਾਬ 'ਚ ਸ਼੍ਰੀ ਹਰਿਮੰਦਰ ਸਾਹਿਬ ਇੱਕ ਅਜਿਹੀ ਧਰਤੀ ਜਿਸ ਨਾਲ ਸਾਰੇ ਹੀ ਜਾਣੂ ਨੇ, ਪਰ ਜਿੱਥੇ ਜਿਸ ਧਰਤੀ ਨਾਲ, ਜਿਸ ਗੁਰਦੁਆਰਾ ਸਾਹਿਬ ਨਾਲ, ਜਿਸ ਟੈਂਪਲ ਨਾਲ ਦੂਰ ਦੁਰਾਡੇ ਦੇ ਲੋਕਾਂ ਦਾ ਜਿਹੜਾ ਆਸਥਾ ਜੁੜੀ ਹੋਈ ਹੈ, ਲੋਕ ਦਰਸ਼ਨ ਕਰਨ ਲਈ ਪਹੁੰਚਦੇ ਨੇ, ਉੱਥੇ ਹੀ ਦੇਸ਼ ਦੇ ਨਹੀਂ ਸਗੋਂ ਵਿਦੇਸ਼ ਦੇ ਵੀ ਲੋਕ ਪਹੁੰਚਦੇ ਨੇ। ਜਿੱਥੇ ਤਾਜ਼ਾ ਮਿਸਾਲ ਹੈਗੀ ਹੈ, ਜਿੱਥੇ ਇੱਕ ਜਰਮਨ ਤੋਂ ਵਿਅਕਤੀ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚਿਆ ਹੈ ਤੇ ਨਤਮਸਤਕ ਹੋਣ ਪਹੁੰਚਦੇ ਸਮੇਂ ਉਹ ਸਾਈਕਲ 'ਤੇ ਹੀ ਪਹੁੰਚਿਆ ਹੈ। ਸਾਈਕਲ 'ਤੇ ਜਿੰਨਾ ਉਹਨੇ ਸਫ਼ਰ ਤੈਅ ਕੀਤਾ ਹੈ, ਹਜ਼ਾਰਾਂ ਕਿਲੋਮੀਟਰ ਦਾ ਜਿਹੜਾ ਸਫ਼ਰ ਸੀਗਾ ਸਾਈਕਲ 'ਤੇ ਹੀ ਉਸਨੇ ਤੈਅ ਕੀਤਾ ਹੈ। ਤੇ ਅੰਮ੍ਰਿਤਸਰ ਦੇ ਸ਼੍ਰੀ ਹਰਿਮੰਦਰ ਸਾਹਿਬ ਜਦੋਂ ਪਹੁੰਚਿਆ, ਉਸਨੇ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕੀਤੇ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਵਿਖੇ ਲੰਗਰ ਛਕ ਕੇ ਬਹੁਤ ਉਸਨੇ ਜਿਹੜੀ ਖੁਸ਼ੀ ਮਹਿਸੂਸ ਕੀਤੀ। ਇਸ ਦੌਰਾਨ ਉਸਨੇ ਪੂਰੀ ਦੁਨੀਆ ਦੇ ਲੋਕਾਂ ਨੂੰ ਮਿੱਟੀ ਨੂੰ ਪ੍ਰਦੂਸ਼ਣ ਤੋਂ ਬਚਾਉਣ ਦੀ ਵੀ ਅਪੀਲ ਕੀਤੀ। ਜਿਹੜੀਆਂ ਉਹਨੇ ਮੈਸੇਜ ਦਿੱਤਾ ਲੋਕਾਂ ਨੂੰ ਕਿ ਜਿਹੜਾ ਸਾਨੂੰ ਮਿੱਟੀ ਨੂੰ ਬਚਾਉਣਾ ਚਾਹੀਦਾ, ਆਪਣੀ ਜਿਹੜੀ ਦੂਸ਼ਿਤ ਹੋ ਰਹੀ ਹੈ ਹਵਾ, ਜਿਹੜੀ ਦੂਸ਼ਿਤ ਹੋ ਰਹੀ ਹੈ, ਉਸ ਨੂੰ ਬਚਾਉਣਾ ਚਾਹੀਦਾ, ਨੇਕ ਉਪਰਾਲੇ ਕਰਨੇ ਚਾਹੀਦੇ ਨੇ। ਤੇ ਇੱਕ ਹੋਰ ਵੱਡੀ ਜਿਹੜੀ ਤੁਹਾਡੇ ਨਾਲ ਖਬਰ ਸਾਂਝੀ ਕਰਦੇ ਹਾਂ, ਤੁਸੀਂ ਆਮ ਹੀ ਜਾਣਦੇ ਹੋ ਕਿ ਜਿਹੜਾ ਇਹ ਅਸੀਂ ਜਿਹੜੇ ਜ਼ਿਆਦਾਤਰ ਜਿਹੜੇ ਯੂਟਿਊਬਰ ਹੈਗੇ ਨੇ ਜਾਂ ਸੋਸ਼ਲ ਮੀਡੀਆ ਅਕਾਊਂਟ ਚਲਾਉਂਦੇ ਨੇ, ਕਿ ਅਸੀਂ ਕਿਸੇ ਵੀ ਇਨਸਾਨ ਦਾ ਜਾਂ ਕਿਸੇ ਕੰਪਨੀ ਦਾ ਜਾਂ ਕਿਸੇ ਯੂਨੀਵਰਸਿਟੀ ਦਾ ਜਾਂ ਕਿਸੇ ਚੈਨਲ ਦਾ ਲੋਗੋ ਅਸੀਂ ਵਰਤ ਲੈਂਦੇ ਹਾਂ। ਪਰ ਹੁਣ ਜਿਹੜਾ ਲੋਗੋ ਦੀ ਗੱਲ ਕੀਤੀ ਜਾਵੇ ਤੇ ਜਿਹੜਾ ਲੋਗੋ ਇਹ ਸਾਡੀ ਬਹੁਤ ਹੀ ਜਿਹੜੀ ਅਨਮੋਲ ਯੂਨੀਵਰਸਿਟੀ ਹੈਗੀ, ਪੰਜਾਬ ਦੀ ਇੱਕੋ ਇੱਕ ਯੂਨੀਵਰਸਿਟੀ ਹੈਗੀ ਹੈ ਪੀਯੂ। ਜਿਹੜਾ ਪੀਯੂ ਦਾ ਲੋਗੋ ਵਰਤਣ ਤੇ ਹੁਣ ਜਿਹੜੀ ਕਾਨੂੰਨੀ ਕਾਰਵਾਈ ਹੋਵੇਗੀ। ਜੀ ਹਾਂ, ਪੰਜਾਬੀ ਯੂਨੀਵਰਸਿਟੀ ਪੀਯੂ ਦੇ ਲੋਗੋ ਅਤੇ ਨਾਂ ਨੂੰ ਸੋਸ਼ਲ ਮੀਡੀਆ ਤੇ ਵਿਅਕਤੀਗਤ ਕਰਨ ਤੇ ਵੀ ਜਾਂ ਸੰਸਥਾਗਤ ਤੌਰ ਤੇ ਵਰਤਣ ਤੇ ਜਿਹੜਾ ਕੋਈ ਵੀ ਵਿਅਕਤੀ ਵਰਤਦਾ ਤੇ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਵੇਗੀ। ਪੀਯੂ ਰਜਿਸਟਰਾਰ ਜਿਹੜਾ ਹੈਗਾ ਉਸ ਨੇ ਖਾਸ ਤੌਰ ਤੇ ਸੋਸ਼ਲ ਮੀਡੀਆ ਤੇ ਅਕਾਊਂਟ ਧਾਰਕਾਂ ਲਈ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਇਹ ਕਾਨੂੰਨੀ ਕਾਰਵਾਈ IT ਜਿਹੜਾ ਐਕਟ ਹੈਗਾ ਹੈ, ਜਿਹੜਾ ਇੰਟਰਮੀਡੀਏਰੀ ਰੂਲਜ਼ ਹੈਗਾ ਹੈ 2021 ਦੇ ਤਹਿਤ ਕੀਤੀ ਜਾਵੇਗੀ। ਉਸ ਨੇ ਆਪਦੇ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਤੇ ਜਿਹੜਾ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਵਾਰੀ ਦੁਬਾਰਾ ਫਿਰ ਦੱਸ ਦਈਏ ਕਿ ਪੰਜਾਬੀ ਯੂਨੀਵਰਸਿਟੀ ਜਿਹੜੀ ਪੀਯੂ ਦੇ ਲੋਗੋ ਨੂੰ ਵਰਤਣ ਤੇ ਜਿਹੜਾ ਜਾਂ ਫਿਰ ਉਸ ਦਾ ਨਾਂ ਸੋਸ਼ਲ ਮੀਡੀਆ ਤੇ ਵਿਅਕਤੀਗਤ ਜਾਂ ਸੰਸਥਾਤਕ ਤੌਰ ਤੇ ਵਰਤਣ ਵਾਲੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੀ ਹਾਂ, ਪੀਯੂ ਦੇ ਜਿਹੜਾ ਰਜਿਸਟਰਾਰ ਹੈਗਾ ਹੈ ਉਹਨੇ ਖਾਸ ਤੌਰ ਤੇ ਸੋਸ਼ਲ ਮੀਡੀਆ ਅਕਾਊਂਟ ਧਾਰਕਾਂ ਲਈ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਉਹਨੇ ਖਾਸ ਤੌਰ ਤੇ ਇਹ ਚੇਤਾਵਨੀ ਦਿੱਤੀ ਹੈ ਕਿ ਪੀਯੂ ਦਾ ਲੋਗੋ ਜਾਂ ਉਹਦਾ ਨਾਂ ਸੋਸ਼ਲ ਮੀਡੀਆ ਤੇ ਵਰਤਣ ਵਾਲੇ ਖਿਲਾਫ ਇੰਟਰਮੀਡੀਏਰੀ ਰੂਲਜ਼ ਤਹਿਤ 2021 ਦੇ ਤਹਿਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੀ ਹਾਂ, ਇਹ ਅੱਜ 30 ਦਸੰਬਰ ਹੋ ਚੁੱਕਿਆ ਹੈ ਤੇ 31 ਦਸੰਬਰ ਤੇ ਬਹੁਤ ਜਲਦ ਜਿਹੜਾ ਨਵੇਂ ਸਾਲ ਦੇ ਵਿੱਚ ਨਵਾਂ ਸਾਲ ਜਿਹੜਾ ਰੁਸਤਕ ਬਦਲੇਗਾ। ਇਹ ਠੰਡ ਦਾ ਸੀਜ਼ਨ, ਉਸ ਤੋਂ ਬਾਅਦ ਲੋਹੜੀ, ਜਦੋਂ ਲੋਹੜੀ ਦੇ ਨਾਲ ਠੰਡ ਥੋੜ੍ਹੀ ਜਿਹੀ ਜਿਹੜੀ ਠੰਡ ਦੀ ਮਿਆਦ ਘਟਦੀ ਸ਼ੁਰੂ ਹੋ ਜਾਏਗੀ ਤੇ ਇਸੇ ਠੰਡੀ ਮਿੱਠੀ ਠੰਡ ਨੂੰ ਬਰਕਰਾਰ ਰੱਖਦੇ ਹੋਏ ਜਿਹੜਾ ਨਵੇਂ ਸਾਲ ਸਾਡੇ ਜੀਵਨ ਦੇ ਵਿੱਚ ਦਸਤਕ ਦੇਊਗਾ। ਸੋ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਹੈਪੀ ਨਿਊ ਈਅਰ। ਤੋ ਤੁਸੀਂ ਵੀ ਮੁਬਾਰਕਾਂ ਦੇ ਸਕਦੇ ਹੋ ਇਸ ਚੈਨਲ ਦੇ ਜ਼ਰੀਏ। ਤੁਸੀਂ ਆਪਣੇ ਕਮੈਂਟਾਂ ਬਾਕਸਾਂ ਦੇ ਵਿੱਚ ਆਪਣੇ ਜਿਹੜੇ ਤੁਹਾਨੂੰ ਦੇਖ ਰਹੇ ਨੇ ਜਾਂ ਜਿਹੜੇ ਸਾਨੂੰ ਦੇਖ ਰਹੇ ਨੇ
ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ।
ਉਹ ਆਪਣੇ ਕਮੈਂਟ ਜ਼ਰੂਰ ਰੱਖ ਸਕਦੇ ਨੇ ਹੈਪੀ ਨਿਊ ਈਅਰ ਲਿਖ ਕੇ। ਸੋ ਸਾਰਿਆਂ ਨੂੰ ਫਿਰ ਤੋਂ ਹੈਪੀ ਨਿਊ ਈਅਰ। ਜੋ ਇਹ ਕੁਛ ਖਾਸ ਖਬਰਾਂ ਸੀਗੀਆਂ ਤੁਹਾਡੇ ਤੱਕ, ਇਹੀ ਦੋ ਤਿੰਨ ਸੀਗੀਆਂ। ਬਹੁਤ ਜਲਦ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਲੈ ਕੇ, ਨਵੇਂ ਮੁੱਦੇ ਛੇੜ ਕੇ। ਸੋ ਉਦੋਂ ਤੱਕ ਦਿਓ ਮੈਨੂੰ ਰਾਜਵੀਰ ਸਿੰਘ ਕਚੂਰਾ ਨੂੰ ਇਜਾਜ਼ਤ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਇਸੇ ਤਰ੍ਹਾਂ ਚੈਨਲ ਨੂੰ ਪਿਆਰ ਦਿੰਦੇ ਰਿਹਾ ਕਰੋ, ਚੈਨਲ ਨਾਲ ਬਣੇ ਰਿਹਾ ਕਰੋ, ਚੈਨਲ ਦੀਆਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਆਪਣੇ ਕਮੈਂਟ ਜ਼ਰੂਰ ਲਿਖਿਆ ਕਰੋ, ਕਿਸ ਮੁੱਦੇ ਤੇ ਕਿਸ ਤਰ੍ਹਾਂ ਦੀ ਖਬਰ ਤੁਸੀਂ ਦੇਖਣਾ ਪਸੰਦ ਕਰਦੇ ਹੋ ਜ਼ਰੂਰ ਲਿਖਿਆ ਕਰੋ। ਕਿਸ ਇਲਾਕੇ ਤੋਂ ਤੁਸੀਂ ਸਾਨੂੰ ਦੇਖ ਰਹੇ ਹੋ, ਕਿਸ ਇਲਾਕੇ ਨਾਲ ਸੰਬੰਧਿਤ ਹੈਗੇ ਹੋ ਤੁਸੀਂ, ਆਪਣੇ ਉਹ ਵੀ ਵਿਚਾਰ ਰੱਖਿਆ ਕਰੋ, ਉਹ ਵੀ ਆਪਣੀ ਲੋਕੇਸ਼ਨ ਜ਼ਰੂਰ ਸਾਡੇ ਨਾਲ ਸਾਂਝੀ ਕਰਿਆ ਕਰੋ, ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਕਿ ਸਾਡੇ ਜਿਹੜੇ ਦਰਸ਼ਕ ਹੈਗੇ ਨੇ, ਸਾਨੂੰ ਚਾਹੁਣ ਵਾਲੇ, ਸਾਨੂੰ ਦੇਖਣ ਵਾਲੇ ਕਿਸ ਕਿਸ ਇਲਾਕੇ ਤੋਂ ਦੇਖ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਚੈਨਲ ਨਾਲ ਬਣੇ ਰਹਿਣ ਲਈ।
ਚੈਨਲ ਨੂੰ ਲਾਈਕ ਫੋਲੋ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਤੇ ਵੀ ਜਾ ਕੇ ਸਾਡੇ ਚੈਨਲ ਨੂੰ 5 ਰਿਵਰ ਨਿਊਜ਼ ਨੂੰ ਲਾਈਕ ਫੋਲੋ ਜ਼ਰੂਰ ਕਰਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।